ਇਹ ਜਵੰਦਾ ਪਿੰਡੀ ਆਏ ਹੋਏ ਆ ਅੱਜ। ਇਹ ਧਨੌਲੇ ਦੇ ਲਵੇ ਪਿੰਡ ਪੈਂਦਾ ਤੇ ਬਾਈ ਦਾ ਨਾਂ ਪੁੱਛਦੇ ਆ ਕੀ ਹੈ, ਇਹਦੇ ਘਰੋਂ ਵੀਡੀਓ ਬਣਾਉਂਦੇ ਆਗੇ ਗਾਈਆਂ ਦੀ। ਗਾਈਆਂ ਬਾਈ ਕੋਲੇ ਨੇ ਤਿੰਨ ਵਿਕਾਊ, ਇੱਕ ਗਾਈ ਸੂਈ ਹੋਈ ਹੈ ਤੇ ਮਗਰ ਬੱਚੀ ਹੈ, ਮਗਰ ਬੱਚੀ ਹੈ, ਤੇ ਦੋ ਦੋ ਗਾਈਆਂ ਵਿੱਚੋਂ ਕੱਚੀਆਂ ਨੇ ਹਜੇ, ਕੋਈ ਪੰਜ ਦਸ ਦਿਨਾਂ ਦੀ, ਕੋਈ ਅੱਠ ਦੀ ਆ।
ਹਾਂਜੀ ਬੱਸੀ ਖੜ ਜਾ ਦੀਪੀ, ਖੜ ਜਾ ਇੱਕ ਮਿੰਟ।
ਇਹ ਤੇ ਪਹਿਲੀ ਤੇ ਮਾਰਦੇ ਆ ਕੈਮਰਾ ਤੇ ਬੈਠਦਾ ਤੇ ਸਾਰੀ ਡਿਟੇਲ ਬਾਈ ਤੋਂ ਪੁੱਛ ਕੇ ਦੱਸਦੇ ਆ ਤੇ ਕੀ ਭਾਅ ਭਾਂਤਾ, ਕੀ ਰੇਟ, ਕਿੰਨਾ ਕੁ ਦੁੱਧ ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ।
ਇਹ ਜੀ ਤੋਰ ਦੇ ਦੀਪੀ। ਇਹ ਐਚ ਐਫ ਆ ਜੀ।
ਸਤਿ ਸ੍ਰੀ ਅਕਾਲ ਬਾਈ, ਹੋਰ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਨਾਂ ਦੱਸ ਦਿਓ ਪਹਿਲਾਂ ਆਪਣਾ ਕੀ ਆ?
ਇਕਬਾਲ ਸਿੰਘ ਜੀ।
ਇਕਬਾਲ ਸਿੰਘ।
ਹਾਂਜੀ,
ਤੇ ਇਹ ਬੈੜ ਕਿੰਨੇ ਕੁ ਦਿਨ ਲੈ ਜੂ ਹਜੇ?
ਇਹ ਜੀ ਦਸ ਦਿਨ ਲੈ ਜੂ।
ਦਸ ਦਿਨ ਲੈ ਜੂ।
ਹਾਂਜੀ ਦੀਪੀ ਤੋਰ ਦੇ, ਦੀਪੀ ਤੋਰ ਦੇ, ਤੋਰ ਦੇ।
ਲੈ ਮਾੜਾ ਜਿਹਾ ਮੁੰਡਾ ਤੋੜ ਕੇ ਦਿਖਾਈ ਇੱਕ ਵਾਰੀ ਫੇਰ।
ਦਸ ਦਿਨ ਲੈ ਜੂਗੀ ਜੀ। ਐਚ ਐਫ ਵਹਿੜਾ ਜੀ, ਠੀਕ ਆ, ਤੇ ਵੀਹ ਕੁ ਲੀਟਰ ਦੁੱਧ ਦੇ ਦਿੰਦੀ ਹੈ ਜੀ।
ਐਚ ਐਫ, ਅੱਛਾ, ਵੀਹ ਲੀਟਰ ਦੁੱਧ।
ਹਾਂ,
ਪਿਛਲੇ ਸੂਏ ਦਾ ਕੋਈ ਕਾਟ?
ਰਿਕਾਰਡ ਜੀ ਪਿਛਲੇ ਸੂਏ ਅਠਾਰਾਂ ਉੱਨੀ ਲੀਟਰ ਦੁੱਧ ਦਿੱਤਾ ਜੀ, ਤੁਸੀਂ ਮੰਨ ਲਓ ਵੀਹ ਬਾਈ ਲੀਟਰ ਮੰਨ ਲਓ ਜੀ।
ਅਠਾਰਾਂ ਉੱਨੀ ਲੀਟਰ ਪਿਛਲੇ ਸੂਏ ਦਿੱਤਾ, ਵੀਹ ਬਾਈ ਲੀਟਰ ਮੰਨ ਕੇ ਚੱਲ।
ਤੀਜਾ ਸੂਆ ਜੀ।
ਤੇ ਤੀਜੇ ਸੂਏ ਆ ਇਹ ਬੈੜ, ਤੇ ਥਣਾ ਥੁਣਾ ਦੀ ਸਾਫ ਹੈ।
ਹਾਂ, ਆਪਾਂ ਨੂੰ ਕਿਹੜੇ ਵੀ ਬਹੁਤ ਜ਼ਿਆਦਾ ਸਾਫ ਆ ਜੀ।
ਇੱਕ ਵਾਰੀ ਮੈਂ ਦਿਖਾਉਣਾ ਕੈਮਰਾ ਮਾਰ ਕੇ, ਤੇ ਲੈ ਮਾੜਾ ਜਿਹਾ ਦਿਖਾ ਦਿਓ ਵੀਰੇ, ਇਹ ਦਿਖਾ ਦਿਆਂ ਤੁਹਾਨੂੰ। ਤੇ ਰੇਟ ਇਕੱਠਿਆਂ ਦਾ ਦੱਸਿਆ, ਕੱਲੀ ਕੱਲੀ ਦਾ ਦੱਸ ਦਈਏ?
ਕੱਲੀ ਕੱਲੀ ਦੱਸ ਦਿੰਦੇ ਬਈ।
ਕੱਲੀ ਕੱਲੀ ਦਾ ਦੱਸ ਦੇ। ਲੈ ਇਹ ਬੈਠ ਦਾ ਦੱਸ ਦਿਓ।
ਇਹਦਾ ਰੇਟ ਜੀ ਬਹੁਤ ਜ਼ਿਆਦਾ ਪੰਜ ਘੈਂਟ ਹੈ ਜੀ।
ਲੈ ਵੀ ਰੰਗ ਰੁੰਗ ਦੀ ਬੜੀ ਸਾਫ ਹੈ, ਤੁਸੀਂ ਦੇਖ ਲਓ। ਤੇ ਇੱਕ ਵਾਰੀ ਫੇਰ ਮੂੰਹ ਕੋਲੋਂ ਦਿਖਾ ਦਿਆਂ, ਸਾਰਾ ਪਿੰਡਾ ਪੁੰਡਾ ਸਾਫ ਹੈ। ਤੇ ਰੇਟ ਦੱਸ ਦਿਓ ਵੀਰੇ ਇਹਦਾ ਕਿੰਨਾ?
ਇਹਦਾ ਰੇਟ ਜੀ ਆਪਾਂ ਐ ਨਹੀਂ ਹੈਗਾ ਬਾਹਲਾ ਬੁਲਾ ਤਾਂ ਦੱਸਦੇ ਨਹੀਂ ਆਪਾਂ, ਲੈਣ ਦੇਣ 'ਚ ਦੱਸਾਂਗੇ ਨਾ।
ਇਹ ਇੱਕ ਰੇਟ ਕਰੀ, ਕਿਹੜਾ ਵੀਡੀਓ 'ਚ ਬੋਲੇਗਾ ਉਹੀ ਬੰਦੇ ਨੂੰ ਦੇਣ ਵਾਲਾ ਹੋਵੇ, ਇਹ ਨਾ ਹੋਵੇ ਵੀ ਹੁਣ ਤੂੰ ਕਹਦੇ ਲੱਖ ਦੀ ਤੇ ਮੁੜ ਕੇ ਪੰਜਾਹ ਦੀ ਦੇ ਦੇ।
ਹਾਂ ਹਾਂਜੀ, ਇਹਦਾ ਰੇਟ ਆਪਣਾ ਜੀ, ਮੇਰੀ ਗੱਲ ਸੁਣੋ ਜੀ, ਲੈਣ ਦੇਣ ਪਚਵੰਜਾ ਹਜ਼ਾਰ ਰੁਪਈਆ ਰੇਟ ਹੈ ਜੀ।
ਕਈਆਂ ਨਾਲ ਹੁੰਦਾ। ਲੈਣ ਦੇਣ ਪਚਵੰਜਾ ਹਜ਼ਾਰ।
ਹਾਂਜੀ, ਉਹ ਜੋ ਮਾਨਤਾਨ ਕਰ ਦਿਆਂਗੇ ਉਹਦੇ ਆਪ।
ਠੀਕ ਆ ਵੀਰੇ, ਲੈ ਕਰ ਲਓ ਇੱਕ ਵਾਰੀ ਬੈਠ ਤੋਂ ਚੈੱਕ ਫੇਰ। ਮਾਨ ਤਾਨ ਤਾਂ ਚਲੋ ਉਹ ਆਪਣਾ ਲੜ ਭਿੜ ਕੇ ਜੇ ਕਰਾਈ ਲੈਂਦੇ ਹੁੰਦੇ ਆਪਾਂ, ਗੱਡੀ ਦਾ ਖਰਚਾ ਖੁਰਚਾ ਨਿਕਲ ਆਉਂਦਾ ਤੇ ਉਹ ਤਾਂ ਹੁੰਦਾ ਹੀ ਰਹਿੰਦਾ।
ਹਾਂ ਹਾਂਜੀ,
ਪਚਵੰਜਾ ਹਜ਼ਾਰ ਰੁਪਈਆ ਪੂਰਾ ਬਾਈ ਮੰਗਦਾ ਇਹਦਾ, ਵਿੱਚੋਂ ਥੋੜਾ ਬਹੁਤਾ ਹੋ ਜਾਂਦਾ ਹੁੰਦਾ।
ਬੰਦ ਦੀਪੀ
ਤੇ ਆਹ ਦੂਜੀ ਦਿਖਾ ਦਿਓ ਵੀਰੇ, ਤੇ ਦੂਜੇ ਨੰਬਰ ਦੀ ਬੈਠ ਦਿਖਾਉਂਦੇ ਆ।
ਵਧੀਆ ਲੈ ਪਰ
ਤੇ ਖੋਲ ਲਈ ਬਾਈ ਨੇ ਤੋਰ ਤਾਰ ਕੇ, ਤੇ ਇਹਦੀ ਵੀ ਸਾਰੀ ਡਿਟੇਲ ਜਾਣ ਕੇ ਪੁੱਛਾਂਗੇ ਬਾਈ ਕੋਲੋਂ। ਤੇ ਇੱਕ ਵਾਰੀ ਮੈਂ ਪਹਿਲਾਂ ਥਣਾ ਥੁਣਾ ਤੋਂ ਦਿਖਾ ਦਿਆਂ।
ਰੱਸਾ ਜਿਹਾ ਇਹ ਪੱਚੀ ਦਿਨਾਂ ਦੀ ਕੱਚੀ ਹੈ ਜੀ,
ਇਹ ਪੱਚੀ ਕੁ ਦਿਨਾਂ ਦੀ ਕੱਚੀ ਹੈ ਤੇ ਥਣ ਥੁਣ ਬਹੁਤ ਵਧੀਆ ਨੇ, ਖੁੱਲੇ ਨੇ ਥਣ।
ਬਹੁਤ ਜ਼ਿਆਦਾ ਚੰਗੀ ਬੇੜ ਹੈ।
ਤੇ ਸਰੀਰ ਸਰੀਰ ਦਿਖਾ ਦਿਆਂ ਸਾਰਾ ਡਿਟੇਲ।
ਦੂਜੇ ਸੂਏ ਬੈਠ ਸੁਣਾ ਜੀ।
ਲੈ ਪੁੱਤ ਆਏ ਨੂੰ ਹੋ ਜੀ ਮਾੜਾ ਜਿਹਾ, ਸਾਰੀ ਡਿਟੇਲ ਦਿਖਾ ਦਿਆਂ। ਸਿੰਗ ਸੁੰਗ ਦਿਖਾਏ ਹੋਏ ਨੇ ਤੇ ਸਾਰੀ ਡਿਟੇਲ ਲੈ ਕੇ ਇਹਦਾ ਪਤਾ ਦੱਸ ਦਿਆਂ। ਤੇ ਲੈ ਵੀਰੇ ਇਹਦੇ ਬਾਰੇ ਕੁਝ ਜਾਣਕਾਰੀ ਦਿਓ। ਲੈ ਪੁੱਤ ਲੈ ਚੱਲ ਉਧਰ ਨੂੰ।
ਇਹ ਦੂਜੇ ਸੂਏ ਸੂੰਦੀ ਹੈ ਜੀ, ਸਤਾਈ ਅਠਾਈ ਲੀਟਰ ਪਿਛਲਾ ਰਿਕਾਰਡ ਹੈ ਜੀ।
ਦੂਜੇ ਸੂਏ ਸੂਗੀ, ਇਹ ਵੀ ਐਚ ਐਫ ਹੀ ਹੈ।
ਹਾਂਜੀ, ਪਿਛਲੇ ਰਿਕਾਰਡ ਸਤਾਈ ਅਠਾਈ ਲੀਟਰ ਹੈ ਜੀ ਇਹਦਾ।
ਸਤਾਈ ਅਠਾਈ ਲੀਟਰ ਦਾ ਪਿਛਲਾ ਰਿਕਾਰਡ ਹੈ ਇਹਦਾ।
ਹਾਂਜੀ, ਐਤਕੀ ਤੁਸੀਂ ਐਂ ਲਾ ਲਓ ਵੀ ਸਤਾਈ ਅਠਾਈ ਤੋਂ ਤਾਂ ਉਹ ਘੱਟ ਹੁੰਦੀ ਨਹੀਂ, ਤੀਹ ਪਾਉਂਦੀ ਕਰਦੇ ਜੀ।
ਠੀਕ ਹੈ,
ਇਹ ਥੋੜੀ ਕੱਚੀ ਕਰਕੇ ਹੋਈ ਬੈੜ ਬਹੁਤ ਜ਼ਿਆਦਾ ਸ਼ਾਨਦਾਰ ਹੈ।
ਹਜੇ ਕੱਚੀ ਆ, ਹਾਂ ਸੁਨੱਖੀ ਹੈ, ਰੰਗ ਰੁੰਗ ਬੜਾ ਸਾਫ਼ ਹੈ ਬੈਠ ਦਾ।
ਉਹ ਹਾਂਜੀ, ਬੰਦ
ਤੇ ਇੱਕ ਵਾਰੀ ਫੇਰ ਮੈਂ ਕੈਮਰਾ ਮਾਰਦਾ ਦਿਖਾ ਦਿਆਂ, ਹਜੇ ਚੱਡੀ ਥੋੜ੍ਹੀ ਥੋੜ੍ਹੀ ਬਣਾਉਂਦੀ ਹੈ।
ਥੋੜੀ ਜੀ ਐ ਨਾ ਕੱਢੀ ਨਹੀਂ ਕਿਤੇ ਜੀ, ਤਾਂ ਹੀ ਉਹ ਡਰਦੀ ਜੀ ਹੈ।
ਹਾਂ, ਡਰਦੇ ਨੇ ਜਾਨਵਰ ਬਾਹਰ ਕੱਢਣ ਤੋਂ ਬਿਨਾਂ, ਡਰ ਲੱਗ ਹੀ ਜਾਂਦਾ, ਓਪਰਾ ਕਰਦੇ ਵੀ ਕੌਣ ਆ ਗਿਆ।
ਇਹ ਕਿਤੇ ਕੱਢੀ ਨਹੀਂ, ਇਹ ਆਪਣੇ ਘਰ ਦੀ ਹੈ ਜੀ।
ਇੱਕ ਵਾਰ ਦੇਖ ਲਓ ਕੈਮਰੇ ਵਿੱਚ ਸਾਰੇ ਦਿਖਾ ਦਿਆਂ ਤੇ
ਤਾਂ ਨਹੀਂ ਗੱਲ ਮੜੀ ਹਿਲਾ ਦੇ।
ਮਾੜਾ ਜਿਹਾ ਹਲਾ ਕੇ ਦਿਖਾ ਵਿੱਚ ਇੱਧਰ ਨੂੰ ਕਰਦੇ। ਬਹੁਤ ਸੀਲ ਹੈ, ਕਿਵੇਂ ਮਰਜੀ ਹੱਥ ਲਾ ਜੋ, ਸੀਲ ਹੈ।
ਇਹਦਾ ਰੇਟ ਹੈਗਾ ਜੀ,
ਹਾਂ, ਅੱਛਾ ਜੀ, ਇਹਦਾ ਰੇਟ ਦੱਸ ਦਿਓ। ਹਾਂ, ਰੇਟ
ਇਹਦਾ ਰੇਟ ਅੱਜ ਦਾ ਜੀ ਹੈਗਾ ਗਾ ਪਝੱਤਰ ਹਜ਼ਾਰ ਰੁਪਇਆ ਜੀ ਅੱਜ ਦਾ ਜੀ।
ਪਝੱਤਰ ਹਜ਼ਾਰ ਰੁਪਇਆ। ਠੀਕ ਹੈ, ਤੇ ਕੋਈ ਇਹਦੇ ਵਿੱਚੋਂ ਵੀ ਕਰ ਦੋਗੇ ਮਾਣ ਤਾਣ ਮਾੜਾ ਮੋਟਾ?
ਇਹ ਚੋਂ ਜੀ ਕੁਛ ਕੀ ਮਾਨਤਾਨ ਕਰਾਂਗੇ, ਕਿਉਂਕਿ ਇਹਦਾ ਰੇਟ ਆਪਾਂ ਜਾਇਜ਼ ਹੀ ਮੰਗਿਆ ਜੀ।
ਬਸ ਪੂਰਾ ਪੂਰਾ ਹੀ ਹੈ ਖਿੱਚ ਕੇ ਜੀ।
ਹੂੰ ਪੂਰੀ ਸ਼ਾਨਦਾਰ ਵਹਿੜ ਹੈ ਜੀ।
ਅੱਛਾ, ਤੇ ਆ ਇਹਦੇ ਤੇ ਆ ਜਾਓ। ਇਹ ਕਿਹੜੀ ਨਸਲ ਆਪਦੇ ਸੀ? ਲੈ ਵੀ ਇਹਨੂੰ ਤੋੜ ਦੇ।
ਇਹ ਜਰਸੀ ਆ ਗਈ ਜੀ।
ਇਹ ਜਰਸੀ ਬੈੜ, ਇਹ ਰਾਤ ਹੀ ਸੂਈ ਹੈ,
ਹਾਂਜੀ, ਇਹ ਜੀ ਹੁਣ ਸੂਈ ਸੂਈ ਅੱਜ।
ਅੱਜ ਹੀ ਸੂਈ ਹੈ। ਲੈ ਚੱਡਾ ਚੁੱਡਾ ਦਿਖਾ ਦੇ ਮਾੜਾ ਜਿਹਾ।
ਫੜ ਲਾ ਫੜ ਚੱਲ ਬਈ, ਇਹ ਡਰਦੀ ਜਾਂ ਕੋਈ ਦਿੱਕਤ ਨਹੀਂ।
ਥਾਣਾ ਥੁਣਾ ਦੀ ਬੜੀ ਸਾਫ਼ ਹੈ ਵੀ ਬੈੜੀ।
ਇਹ ਬੱਸੂ ਵਾਲਾ ਕਰਦੀ ਹੈ ਜੀ, ਮਗਰ ਬੱਸੀ ਹੈ ਜੀ ਜਰਸੀ।
ਬੱਚਰੂ ਦਾ ਤਾਂ ਮਗਰ ਜਰਸੀ ਬੱਚੀ ਹੈ।
ਹਾਂਜੀ,
ਠੀਕ ਹੈ, ਤੇ ਇਹਦਾ ਵੀ ਤੁਹਾਨੂੰ ਤੁਹਾਨੂੰ ਦਿਖਾ ਦਿਆਂ, ਭਲੂਣ ਹੈ।
ਪਲੂਣ ਵਹਿੜ ਹੈ ਜੀ ਇਹ।
ਹਾਂ, ਤੇ ਦਿਖਾ ਦਿਆਂ, ਪਹਿਲਣੀ ਆ ਵੀਰੇ, ਖਾਲੀ ਕੀਤੀ ਹੋਈ ਹੈ ਜਮਾ।
ਹਾਂ, ਉਹਦੀ ਟਾਈਮ ਦੇਖ ਲਓ ਜੀ, ਸਵੇਰੇ ਖਾਲੀ ਕਰੀ ਹੋਈ ਆ।
ਅੱਜ ਵੀਡੀਓ ਆਪਾਂ ਦੋ ਕੁ ਵਜੇ ਬਣਾਉਂਦੇ ਆਂਗੇ, ਨਾ ਉਧਰਲਾ ਟਾਈਮ ਨਾ ਉਧਰਲਾ, ਦੁੱਧ ਦਾ ਤੁਹਾਨੂੰ ਪਤਾ ਹੀ ਹੈ।
ਤੋੜ ਦੇ ਇੱਧਰ ਦੀਪੀ ਫੜੀ, ਤੋੜ ਤੋੜ ਇੱਧਰ ਤੋੜ, ਇੱਧਰ ਤੋੜ ਦੇ। ਚੱਲ ਉਹ
ਤੇ ਇਹੋ ਜਿਹੀ ਕੋਈ ਗੱਲ ਨਹੀਂ ਵੀ ਅਸੀਂ ਵੀਡੀਓ ਇਹਦੀ ਬਣਾਉਂਦੇ ਆਂਗੇ ਵੀ ਇਹਨੂੰ ਕੋਈ ਐਖੜ ਲੱਗਿਆ ਹੋਵੇ ਰਾਤ ਦਾ, ਐਖੜ ਉਖੜ ਕੋਈ ਨਹੀਂ, ਤੜਕੇ ਚੋਈ ਹੋਈ ਹੈ।
ਚੱਲ ਚੱਲ।
ਤੇ ਆਥਣ ਨੂੰ ਲੇਵਾ ਚੰਗਾ ਭਰੂ, ਹਜੇ ਵੀ ਦਰਮਿਆਨਾ ਬਹੁਤ ਸੋਹਣਾ ਲੇਵਾ ਤੇ ਥਣ ਥੁਣ ਬੜੇ ਸਾਫ਼ ਨੇ ਬੈਠਦੇ।
ਇਹਦਾ ਬਹੁਤ ਵਧੀਆ ਬੱਚੀ ਹੈ ਜੀ, ਭਲੂਣ ਬੱਚੀ ਹੈ ਜੀ, ਸਰੀਰ ਬਹੁਤ ਚੰਗਾ ਜੀ ਬੈੜ।
ਇੱਕ ਵਾਰੀ ਮੈਂ ਤੁਹਾਨੂੰ ਦਿਖਾ ਦਿਆਂ, ਥਣਾਂ ਥੁਣਾਂ ਦੀ ਬੜੀ ਸਾਫ਼ ਹੈ, ਇੱਕੋ ਜਿਹੇ ਚਾਰੇ ਥਣ ਨੇ, ਪਿੰਡਾ ਪੁੰਡਾ ਸਾਫ਼ ਹੈ ਪੂਰਾ।
ਇਹਦੇ ਇੱਕ ਥਾਂ ਦੇ ਮੂੰਹ ਤੋਂ ਸਿੰਗ ਮੂੰਹ ਨਹੀਂ ਹੈਗਾ ਜੀ ਥੋੜਾ ਜਿਹਾ।
ਇਹ ਜਲਸੀ, ਚਲ ਬੰਦ ਪੁੱਤ, ਜਲਸੀ ਚ ਆਉਂਦੀ ਆ।
ਬੰਦ ਦੀਪੀ, ਬੰਦ ਬੰਦ ਬੰਦ।
ਇਹਦੀ ਵੀ ਆਪਾਂ ਪੁੱਛਦੇ ਹਾਂ ਬਾਈ ਤੋਂ ਭਾਅ ਭਾਂ ਤਾਂ ਕੀ ਕਰੂਗਾ। ਤੇ ਘਰੇ ਰੱਖਣ ਵਾਲੀ ਸੀਲ ਬਹੁਤ ਹੈ ਬੈਠ, ਤੇ ਮਗਰ ਇਹਦੇ ਬੱਚੀ ਬਹੁਤ ਸਿਰ ਹੈ।
ਘਰੇਲੂ ਕਰਕੇ ਨਾ ਡਰਦੀ ਹੈ।
ਤੇ ਇੱਕ ਵਾਰੀ ਫੇਰ ਦਿਖਾ ਦਿਆਂ। ਇਹਦਾ ਰੇਟ ਦੱਸ ਦੇ ਬਾਈ, ਇਹਦਾ ਵੀ ਦੱਸ ਦਿਓ ਕੀ ਰੇਟ ਆ।
ਇਹਦਾ ਲੈਣ ਦੇਣ ਜੀ ਸੱਠ ਹਜ਼ਾਰ ਰੁਪਏ ਰੇਟ ਹੈ ਜੀ, ਵੀਹ ਕਿਲੋ ਦੀ ਗਾਰੰਟੀ ਆ ਦੁੱਧ ਦੀ ਜੀ।
ਸੱਠ ਹਜ਼ਾਰ ਰੁਪਇਆ ਲੈਣ ਦੇਣਾ। ਤੇ ਇਹਦਾ ਇਹਦੇ ਚ ਕਿਵੇਂ ਆ ਕਿ ਵੀ ਕਿ ਤੁਸੀਂ ਤਾਂ ਪਿਛਲੀ ਰੱਖਦੇ ਹੋਗੇ ਬਾਹਲੀ ਤੈਕੜ ਤਾਂ ਨਹੀਂ ਹੈਗੀ?
ਨਾ ਇਹ ਤਾਂ ਡਰਦੀ ਬਸਰੂ ਦਾ ਕਰਦੀ ਹੈ ਜੀ।
ਇਹ ਤਾਂ ਬੱਚੂ ਦਾ ਹੁਣ ਤੱਕ ਕਰਨੇ ਕਰਨਾ ਓਪਰਾ ਬੰਦਾ ਕਰਕੇ।
ਇਹ ਤਾਂ ਨਾ ਨਾ ਨਾ, ਇਹ ਤਾਂ ਬਹੁਤ ਜ਼ਿਆਦਾ ਸੀਲ ਹੈ ਜੀ।
ਠੀਕ ਆ,
ਦੀਪੀ ਹੱਥ ਫੇਰੀ ਉੱਤੇ, ਹੱਥ ਫੇਰ ਦੇ ਕੋਈ ਬੰਨ ਦੇ ਦੀਪੀ, ਕੋਈ ਦਿੱਕਤ ਨਹੀਂ ਉਹਦੇ, ਕੋਈ ਹੱਥ ਫੇਰ ਦੇ ਮਾੜਾ, ਕੋਈ ਦਿੱਕਤ ਨਹੀਂ।
ਇਹ ਆਪਣੀ ਘਰੋਂ ਪਾਲੀ ਹੋਈ ਬੱਚੀ ਹੈ, ਇਹ ਘਰੇ ਪਾਲੀ ਹੋਈ ਬੱਚੀ ਹੈ ਵੀਰੇ, ਇਹ ਇਹਦਾ ਮਗਰ ਬੱਚੀ ਹੈ।
ਇਹ ਘਰੇਲੂ ਹੈ ਜੀ ਆਪਣੀ, ਇਹ ਕੱਢੀ ਨਹੀਂ ਨਾ ਕਿਤੇ ਜੀ। ਮਗਰ ਬੱਸੀ ਹੈ ਜੀ, ਜੇ ਕਿਸੇ ਨੇ ਇਹਦਾ ਸੱਠ ਹਜ਼ਾਰ ਜੀ।
ਤੇ ਠੀਕ ਆ, ਇਹਦਾ ਲੈਣ ਦੇਣ ਇਹਦਾ ਸੱਠ ਹਜ਼ਾਰ ਰੁਪਇਆ ਲੈਣ ਦੇਣਾ ਵੀਰੇ ਕਰ।
ਜੇ ਬੱਸੀ ਬੱਸੀ ਛੱਡਣੀ ਹੈ ਕਿਸੇ ਨੇ, ਰੁਪਈਆ ਪੰਜ ਹਜ਼ਾਰ ਦੀ ਬੱਸੀ ਕੱਟ ਲਾਂਗੇ ਜੀ।
ਅੱਛਾ, ਬੱਚੀ ਤਾਂ ਚੱਲ ਅਗਲਾ ਕਿਉਂ ਕਟਾਊਗਾ। ਤੇ ਚਲੋ ਵੀ ਜੇ ਦੇਣੀ ਵੀ ਹੋਵੇ, ਬਾਈ ਕਹਿੰਦਾ ਵੀ ਪੰਜ ਹਜ਼ਾਰ ਦੀ ਅਜੇ ਬੱਚੀ।
ਨਾ ਜੇ ਦੇਣੀ ਹੋਵੇ ਕਈ ਵਾਰ ਆਪਣੇ ਮਨ ਵੀ ਹੁੰਦਾ ਜੀ, ਪਹਿਲਾਂ ਸੌਦਾ ਕਰ ਲੈ ਫਿਰ ਆ ਬੱਸੀ ਕਰਾਂਗੇ।
ਹਾਂ, ਉਹ ਜੀ ਗੱਲ ਹੋ ਜਾਂਦੀ ਹੈ ਮੌਕੇ ਤੇ। ਇੱਕ ਵਾਰੀ ਲੇਵਾ ਲੂਵਾ ਫੇਰ ਦਿਖਾ ਦੇਣਾ ਸਮਾਰ ਕੇ। ਤੇ ਬਾਈ ਦਾ ਸੰਪਰਕ ਨੰਬਰ ਪੁੱਛਦੇ ਆ ਤੇ ਇੱਧਰ ਨੂੰ ਆਇਆ, ਇੱਥੇ ਖੜ ਕੇ ਦੱਸ ਦੇ। ਇਹ ਬਾਈ ਰੱਖ ਸ਼ੌਕੀਨ ਆ ਪਸ਼ੂ ਪਸ਼ੂ ਰੱਖਣ ਦਾ। ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਲੈ ਆਪਣੀ ਜਾਣਕਾਰੀ ਦੇ ਦੇ, ਪਹਿਲਾਂ ਪਿੰਡ ਦੱਸ ਦੇ।
ਪਿੰਡ ਆਪਣਾ ਜਵੰਦਾ ਪਿੰਡੀ ਹੈ ਜੀ।
ਜਵੰਦਾ ਪਿੰਡੀ, ਧਨੌਲੇ ਤੋਂ ਚੜ੍ਹਦੇ ਵਾਲੇ ਪਾਸੇ।
ਹਾਂਜੀ, ਉਹ ਤੋਂ ਚੜ੍ਹਦੇ ਆ ਪੰਜ ਕਿਲੋਮੀਟਰ ਤੇ ਜੀ।
ਅੱਛਾ, ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੌ ਇੱਕ ਜੀ ਸਤਾਰਾਂ ਨੌ ਤਿਰਾਸੀ।
ਹੂੰ ਇੱਕ ਵਾਰੀ ਫੇਰ ਬੋਲ ਦਿਓ।
ਸਤਾਨਵੇਂ ਅੱਠ ਸੌ ਇੱਕ ਜੀ ਸਤਾਰਾਂ ਨੌ ਤਿਰਾਸੀ।
ਤੇ ਬਾਈ ਨਾਲ ਸੰਪਰਕ ਕਰਿਓ। ਰੱਖਦਾ ਬਾਊ ਬਾਈ ਪਸ਼ੂ ਸਾਰੇ ਦਿਖਾ ਦਿਆਂ। ਇਹਦੇ ਕੋਲ ਸਾਰਾ ਇਹ ਇਹ ਸਾਰੇ ਡੰਗਰ ਨੇ ਇਹਦੇ ਰੱਖੇ ਹੋਏ ਬਾਈ ਦੇ, ਤੇ ਵਪਾਰ ਕਰਦਾ, ਕੋਈ ਇਹਦੇ ਚ ਝੂਠ ਵਾਲੀ ਗੱਲ ਨਹੀਂ। ਆਪਦਾ ਠੋਕ ਵਜਾ ਕੇ ਲਿਓ, ਦੋ ਦਿਨ ਚੋਵੋ, ਤਿੰਨ ਦਿਨ ਚੋਵੋ, ਉਹ ਖੁੱਲੀ ਛੁੱਟੀ ਹੈ। ਤੇ ਦਿਖਾ ਦਈਏ, ਬਾਈ ਨਾਲ ਸੰਪਰਕ ਕਰਿਓ।